ਜੀ ਦਿੱਕਤਾਂ ਤੇ ਦੇਖੋ ਬਹੁਤ ਪਰੇਸ਼ਾਨੀ, ਆਉਣ ਜਾਣ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਉੱਦਾਂ ਸਾਡੇ ਦੇ ਘਰ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਵਾ, ਆਪਣੇ ਡੰਗਰ ਸੇਵ ਆ, ਜੇ ਤੂੜੀ ਸੇਵ ਆ, ਪਰ ਆਸੇ-ਪਾਸੇ ਨੁਕਸਾਨ ਬਹੁਤ ਹੋਇਆ ਜੀ। ਹੁਣ ਬਾਰਿਸ਼ ਦੇ ਨਾਲ ਵੀ ਬਹੁਤ ਜ਼ਿਆਦਾ ਲੈਂਟਰ ਵੀ ਚੋ ਰਹੇ ਆ, ਬਾਰਿਸ਼ ਜ਼ਿਆਦਾ ਹੋ ਰਹੀ ਆ। ਉਹਦਾ ਸੇਵਾਵਾਂ ਬਹੁਤ ਪਹੁੰਚ ਰਹੇ, ਬਹੁਤ ਸੱਜਣਦਾਨੀ ਵੀਰ ਜੀ ਬਹੁਤ ਰਾਸ਼ਨ ਪਤਾ ਸੁੱਕੀਆਂ ਕਿੱਟਾਂ ਕੁੱਟਾਂ ਦੇ ਕੇ ਜਾ ਰਹੇ, ਬਹੁਤ ਸਹਾਇਤਾ ਹੋ ਰਹੀ ਆ।
ਘਰਾਂ 'ਚ ਵੀ ਤਰੇੜਾਂ ਪੈ ਗਈਆਂ ਵਾ, ਬਣਦੀ ਤਾਂ ਕੱਖਾਂ ਦੀ ਕੁੱਲੀ ਨਹੀਂ ਗੀ ਜੀ। ਠੀਕ ਹੈ ਜੀ, ਏਡੇ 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 ਮੈਂ ਮਕਾਨ ਬਣਾ ਕੇ ਇਹਨਾਂ ਨੂੰ ਤਰੇੜਾਂ ਆਉਂਦੀਆਂ ਵੇਖ ਕੇ ਤੇ ਫਿਰ ਮਨ ਉਦਾਸ ਤਾਂ ਹੁੰਦਾ ਹੀ ਆ। ਅੱਜ ਤੋਂ ਦਸ ਪੰਦਰਾਂ ਦਿਨ, ਵੀਹ ਦਿਨ ਬਾਅਦ ਸਾਨੂੰ ਜ਼ਰੂਰਤ ਪੈਣੀ ਆ ਇਹਨਾਂ ਨੂੰ ਬੰਨ੍ਹ ਨੂੰ ਬੰਨਣ ਦੀ, ਬੰਨ੍ਹ ਨੂੰ ਬੰਨਣ ਦੀ ਜ਼ਰੂਰਤ ਪੈਣੀ। ਉਹਦੇ ਲਈ ਆਪਾਂ ਨੂੰ ਲੋੜ ਪੈਣੀ ਆ ਡੀਜ਼ਲ ਦੀ। ਡੀਜ਼ਲ ਕਾਫੀ ਵੱਡੀ ਮਾਤਰਾ 'ਚ ਇੱਥੇ ਲੱਗਣਾ ਵਾ ਜੀ। ਹੁਣ ਵੀਰ ਮੇਰੇ ਜਿਹਨੇ ਆਉਣਾ ਵਾ, ਉਹ ਡੀਜ਼ਲ ਡੀਜ਼ਲ ਦੀ ਸੇਵਾ ਕਰੇ ਇੱਥੇ ਆਣ ਕੇ, ਮਿੱਟੀ ਦੀ ਸੇਵਾ ਕਰੇ ਲਾਗੋਂ ਜੇ ਕਿਸੇ ਨੇ ਕਰਨੀ ਹੈ ਤੇ।
ਕਿਸ਼ਤੀ ਰਾਹੀਂ ਹੁਣ ਅਸੀਂ ਇੱਕ ਘਰ ਦੇ ਨੇੜੇ ਪਹੁੰਚੇ। ਵੇਖ ਸਕਦੇ ਹੋ ਕੋਠੀ ਬਣ ਰਹੀ ਹੈ ਤੇ ਰਸਤਾ ਕਿਸ ਤਰੀਕੇ ਦਾ ਹੋ ਚੁੱਕਿਆ ਹੈ। ਇੱਥੇ ਇਹ ਬਹੁਤ ਹੀ ਇਹ ਅੱਗੇ ਵਧਣ ਦੇ ਵਿੱਚ ਵੀ ਕਾਫੀ ਦਿੱਕਤਾਂ ਆ ਸਕਦੀਆਂ ਨੇ। ਇੱਥੇ ਇਹ ਜਿਸ ਤਰੀਕੇ ਗਾਰਾ ਗਾਰਾ ਹੋਇਆ ਪਿਆ ਹੈ ਤੇ ਨੌਜਵਾਨ ਇੱਥੇ ਇੱਥੇ ਜੋ ਹੈ ਮਦਦ ਕਰਨ ਦੇ ਲਈ ਪਹੁੰਚੇ ਨੇ। ਜੋ ਵੀ ਇੱਥੇ ਸਭ ਕੁਝ ਤਬਾਹ ਹੋ ਚੁੱਕਿਆ ਹੈ। ਇਹ ਇੱਥੇ ਜੋ ਲੋਕ ਹੈ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਤਾਂ ਵੇਖ ਸਕਦੇ ਹੋ ਇੱਥੇ ਕਿ ਕਿਸ ਤਰੀਕੇ ਦੀ ਤਸਵੀਰ ਹੈ ਇਸ ਕੋਠੀ ਦੀ। ਤਾਂ ਇੱਥੇ ਟਰੈਕਟਰ ਵੀ ਹੈ, ਹੋਰ ਵੀ ਇਹ ਹਰ ਜਗ੍ਹਾ ਬਸ ਰੇਤਾ ਰੇਤਾ ਹੀ ਨਜ਼ਰ ਆ ਰਿਹਾ ਹੈ। ਕਾਫੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਜੋ ਅਹ ਖਾਸ ਤੌਰ ਤੇ ਇਹਨਾਂ ਇਲਾਕਿਆਂ ਵਿੱਚ ਰਹਿੰਦੇ ਨੇ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਤਾਂ ਅਹ ਹੋਰ ਜੋ ਇਸ ਘਰ ਵਿੱਚ ਲੋਕ ਮੌਜੂਦ ਨੇ ਉਹਨਾਂ ਨਾਲ ਗੱਲ ਕਰਾਂਗੇ। ਅਹ ਭਾਜੀ, ਕਿਸ ਤਰੀਕੇ ਦੀਆਂ ਦਿੱਕਤਾਂ ਆ ਰਹੀਆਂ ਨੇ ਜਦੋਂ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਜੀ ਦਿੱਕਤਾਂ ਤੇ ਦੇਖੋ ਬਹੁਤ ਪਰੇਸ਼ਾਨੀ, ਆਉਣ ਜਾਣ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਉੱਦਾਂ ਸਾਡੇ ਦੇ ਘਰ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਵਾ, ਆਪਣੇ ਡੰਗਰ ਸੇਵ ਆ, ਜੇ ਤੂੜੀ ਸੇਵ ਆ, ਪਰ ਆਸੇ-ਪਾਸੇ ਨੁਕਸਾਨ ਬਹੁਤ ਹੋਇਆ ਜੀ।
ਹਾਲਾਤ ਆ- ਆਈ ਹੈ ਥੋੜੀ ਇੱਥੇ ਜੋ ਬਾਹਰ ਤੋਂ ਨਜ਼ਰ ਆ ਰਹੀ ਹੈ।
ਹਾਂਜੀ, ਹੁਣ ਬਾਰਿਸ਼ ਦੇ ਨਾਲ ਵੀ ਬਹੁਤ ਜ਼ਿਆਦਾ ਲੈਂਟਰ ਵੀ ਚੋ ਰਹੇ ਆ, ਬਾਰਿਸ਼ ਜ਼ਿਆਦਾ ਹੋ ਰਹੀ ਆ। ਉਹਦਾ ਸੇਵਾਵਾਂ ਬਹੁਤ ਪਹੁੰਚ ਰਹੇ, ਬਹੁਤ ਸੱਜਣਦਾਨੀ ਵੀਰ ਜੀ ਬਹੁਤ ਰਾਸ਼ਨ ਪਤਾ ਸੁੱਕੀਆਂ ਕਿੱਟਾਂ ਕੁੱਟਾਂ ਦੇ ਕੇ ਜਾ ਰਹੇ, ਬਹੁਤ ਸਹਾਇਤਾ ਹੋ ਰਹੀ ਆ। ਪਰ ਅਸੀਂ ਮੰਗ ਇਹ ਕਰਦੇ ਹਾਂ ਵੀ ਜ਼ਿਆਦਾ ਹੁਣ ਇਸ ਟਾਈਮ ਤੇ ਸਾਡੀ ਸਹਾਇਤਾ ਦੀ ਐਡੀ ਖਾਸ ਜ਼ਰੂਰਤ ਨਹੀਂ ਗੀ। ਜਦੋਂ ਅਸੀਂ ਬੰਨ ਬੰਨਣੇ ਸਾਨੂੰ ਤੇਲ ਦੀ, ਡੀਜ਼ਲ ਦੀ, ਮਿੱਟੀ ਦੀ, ਬੋਰਿਆਂ ਦੀ, ਖਾਲੀ ਬੋਰੇ ਚਾਹੀਦੇ ਆ, ਕ- ਕਰੇਟ ਚਾਹੀਦੇ, ਉਦੋਂ ਸਹਾਇਤਾ ਕੀਤੀ ਜਾਵੇ ਬਹੁਤ ਵਧੀਆ।
ਤੇ ਇਸ ਸਮੇਂ ਘਰ ਵਿੱਚ ਕਿਤੇ ਤਰੇੜਾਂ ਕੁਝ ਪਈਆਂ ਨੇ? ਹਲੇ ਅੱਧਾ ਕੰਸਟਰਕਟਡ ਹੈ ਤੁਹਾਡਾ, ਪੂਰਾ ਵੀ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਇਹ ਹਾਲ ਹੋ ਗਏ।
ਹਾਂਜੀ, ਉਹ ਉਧਰ ਪੁਰਾਣੇ ਘਰ ਵਾਲੇ ਉਧਰ ਪਈਆਂ ਜੀ, ਉਧਰ ਪਿਛਲੇ ਬੰਨੇ ਕੰਧ ਦੇ ਨਾਲ ਚਾਰ ਚਾਰ ਫੁੱਟ ਪਾਣੀ ਲੱਗਾ।
ਤਸਵੀਰਾਂ ਦਿਖਾਓਗੇ ਸਾਨੂੰ ਕਿਸ ਤਰੀਕੇ ਦਾ ਨੁਕਸਾਨ ਹੋਇਆ?
ਹਾਂ
ਪਰਵਿੰਦਰ ਜੀ, ਇੱਕ ਵਾਰ ਇਹ ਇਹਨਾਂ ਦੇ ਘਰ ਦੀਆਂ ਤਸਵੀਰਾਂ ਵਿਖਾਵਾਂਗੇ ਕਿਉਂਕਿ ਥੱਲੇ ਵੀ ਪੂਰਾ ਗਾਰਾ ਗਾਰਾ, ਮੈਨੂੰ ਲੱਗਦਾ ਹੈ ਇੱਕ ਦੋ ਦਿਨ ਪਹਿਲਾਂ ਹੀ ਤੁਸੀਂ ਸਾਫ਼ ਕੀਤਾ ਹੈ ਥੋੜਾ, ਨਹੀਂ ਤਾਂ ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਨੇ, ਹਰ ਘਰ ਵਿੱਚ ਪਾਣੀ ਪਾਣੀ ਨਜ਼ਰ ਆ ਰਿਹਾ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਜੋ ਪਸ਼ੂ ਹੈ, ਇਹਨਾਂ ਦੇ ਲਈ ਕਿਵੇਂ ਇੰਤਜ਼ਾਮ ਕਰ ਰਹੇ ਹੋ ਤੁਸੀਂ?
ਪਸ਼ੂਆਂ ਦੇ ਲਈ ਜੀ ਚ- ਅ, ਚਾਰ ਦੀਆਂ ਸੇਵਾਵਾਂ ਆ ਰਹੀਆਂ ਵਾ ਜੀ, ਚਾਰ ਅ, ਅ, ਸੇਵਾਵਾਂ। ਇੱਥੇ ਤਾਂ ਅਸੀਂ ਚਾਰ ਹੀ ਲਿਆ ਸਕਦੇ, ਗੱਠਾਂ ਵਾਲਾ ਖੁੱਲਾ ਚਾਰ ਆਉਣਾ ਬੇੜੀਆਂ ਤੇ ਬਹੁਤ ਮੁਸ਼ਕਲ ਆ। ਤੇ ਆਹ ਦੇਖੋ ਜੀ, ਆਹ ਸਾਰਾ ਚੋ ਹੋਇਆ ਹੋਇਆ, ਥੱਲੇ ਪਾਣੀ ਪਾਣੀ ਹੋਇਆ ਪਿਆ, ਉਧਰ ਵੀ ਕਮਰਾ ਚੋ ਗਿਆ ਸਾਰਾ ਜੀ।
ਇੱਕ ਵਾਰੀ ਪਰਵਿੰਦਰ ਜੀ, ਅੰਦਰ ਜਾ ਕੇ ਤੁਸੀਂ ਤਸਵੀਰਾਂ ਵਿਖਾਓ। ਇਹ ਲੈਂਟਰ ਵੀ ਤੁਸੀਂ ਪੁਰਾਣੇ ਸਮੇਂ ਵਿੱਚ ਜਿਸ ਤਰੀਕੇ ਹੁੰਦਾ ਸੀ
ਹਾਂਜੀ, ਪੁਰਾਣਾ ਸੀ। ਹਾਂਜੀ, ਇੱਧਰ ਪਸ਼ੂਆਂ ਦੇ ਥੱਲੇ ਵੀ ਪਾਣੀ ਹੈਗਾ ਸੀ। ਉਧਰ ਦੇਖੋ, ਅਸੀਂ ਮੋਟਰ ਲਾ ਕੇ ਪਾਣੀ ਟੋਏ ਚੋਂ ਬਾਹਰ ਰਿਲੀਜ਼ ਕੀਤਾ ਹੋਇਆ ਪਾਣੀ, ਇੱਧਰ ਪਸ਼ੂਆਂ ਥੱਲੇ ਪਾਣੀ ਆ ਗਿਆ ਜੀ।
ਔਰ ਸਮਾਨ ਵੀ ਕਾਫੀ ਉੱਪਰ ਉੱਪਰ ਕੀਤਾ ਹੋਇਆ ਹੈ। ਇਹ ਜਿਹੜੀ ਟੋਕਰੀਆਂ ਹੈ, ਇਹ ਜਿਹੜੇ ਬੈੱਡ ਹੈ, ਇਹ ਵੀ ਥੋੜੇ ਉੱਪਰ ਕਰ ਇਹ ਕਰਕੇ ਰੱਖੇ ਗਏ ਹੈ ਤਾਂ ਜੋ ਨੁਕਸਾਨ ਥੋੜਾ ਘੱਟ ਲੈਵਲ ਦਾ ਹੋਵੇ। ਹੁਣ ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਸਾਡਾ ਪਾਣੀ ਦਾ ਪਾਣੀ ਜਿੱਦਾਂ ਵੀ ਰਿਲੀਜ਼ ਕੀਤਾ ਜਾਵੇ ਸਾਨੂੰ ਜਲਦੀ ਤੋਂ ਜਲਦੀ। ਇਹੀ ਆ, ਸਾਨੂੰ ਤਾਂ ਅੱਗੇ ਤੋਂ ਅਜੇ ਕਣਕ ਬੀਜਣ ਦੀ ਵੀ ਆਸ ਨਹੀਂ ਕੋਈ ਹੈਗੀ, ਜਿੰਨਾ ਚਿਰ ਸਾਡਾ ਪਾਣੀ ਦਾ ਨਹੀਂ ਕੋਈ ਮਸਲਾ ਹੱਲ ਹੁੰਦਾ ਜੀ।
ਜੀ, ਬਹੁਤ ਸ਼ੁਕਰੀਆ ਜੀ। ਛੋਟੇ ਛੋਟੇ ਘਰਾਂ ਦਾ ਤਾਂ ਨੁਕਸਾਨ ਹੋ ਹੀ ਰਿਹਾ ਹੈ। ਜੋ ਇੱਥੇ ਕੋਠੀਆਂ ਬਣੀਆਂ ਨੇ, ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਹੋਏ ਨੇ, ਉਹਨਾਂ ਲੋਕਾਂ ਦਾ ਵੀ ਨੁਕਸਾਨ ਹੋ ਰਿਹਾ। ਬੰਨ ਮਾਰਿਆ ਗਿਆ ਤਾਂ ਜੋ ਪਾਣੀ ਅੰਦਰ ਨਾ ਆਵੇ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਰ ਲੋਕ ਜੋ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ?
ਦਿੱਕਤਾਂ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ, ਕਿੰਨਾ ਕਿੰਨਾ ਇਹ ਇਹਦੇ ਆਲੇ ਦੁਆਲੇ ਪੰਦਰਾਂ ਪੰਦਰਾਂ ਫੁੱਟ ਪਾਣੀ ਹੈ ਜੀ ਘਰਾਂ ਦੇ ਆਲੇ ਦੁਆਲੇ। ਘਰਾਂ 'ਚ ਵੀ ਤਰੇੜਾਂ ਪੈ ਗਈਆਂ ਵਾ, ਬਣਦੀ ਤਾਂ ਕੱਖਾਂ ਦੀ ਕੁੱਲੀ ਨਹੀਂ ਗੀ ਜੀ। ਠੀਕ ਹੈ ਜੀ, ਏਡੇ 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 ਮੈਂ ਮਕਾਨ ਬਣਾ ਕੇ ਇਹਨਾਂ ਨੂੰ ਤਰੇੜਾਂ ਆਉਂਦੀਆਂ ਵੇਖ ਕੇ ਤੇ ਫਿਰ ਮਨ ਉਦਾਸ ਤਾਂ ਹੁੰਦਾ ਹੀ ਆ। ਫਿਰ ਵੀ ਸਾਡੇ ਲੋਕ ਚੜ੍ਹਦੀ ਕਲਾ 'ਚ ਆ ਜੀ, ਕੋਈ ਗੱਲ ਨਹੀਂ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਦਰਦੀ ਸੰਸਥਾਵਾਂ ਵਾਲੇ ਜਿਹੜੇ ਵੀਰ ਆਉਂਦੇ ਆ ਨਾ ਇੱਥੇ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਨੂੰ ਰਾਸ਼ਨ ਦੀ ਨਹੀਂ ਲੋੜ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੇ ਆਉਂਦੇ ਇੱਥੇ ਉਹ ਮਨ 'ਚ ਦਰਦ ਲੈ ਕੇ ਆਉਂਦੇ ਵੀ ਸਾਡੇ ਭਰਾ, ਸਾਡੇ ਪੰਜਾਬੀ ਭਰਾ ਡੁੱਬ ਰਹੇ ਆ, ਉਹਨਾਂ ਨੂੰ ਜਾ ਕੇ ਦੇਖੀਏ, ਉਹਨਾਂ ਦੀ ਮਦਦ ਕਰੀਏ ਕਿਸੇ ਤਰੀਕੇ ਨਾਲ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਵੀਰਾਂ ਨੂੰ, ਸੰਸਥਾਵਾਂ ਨੂੰ, ਜਿਹੜੇ ਇੱਥੇ ਆ ਕੇ ਮਦਦ ਕਰਨਾ ਚਾਹੁੰਦੇ ਆ, ਵੀ ਅੱਜ ਤੋਂ ਦਸ ਪੰਦਰਾਂ ਦਿਨ, ਵੀਹ ਦਿਨ ਬਾਅਦ ਸਾਨੂੰ ਜ਼ਰੂਰਤ ਪੈਣੀ ਆ ਇਹਨਾਂ ਨੂੰ ਬੰਨ੍ਹ ਨੂੰ ਬੰਨਣ ਦੀ। ਬੰਨ੍ਹ ਨੂੰ ਬੰਨਣ ਦੀ ਜ਼ਰੂਰਤ ਪੈਣੀ, ਉਹਦੇ ਲਈ ਆਪਾਂ ਨੂੰ ਲੋੜ ਪੈਣੀ ਆ ਡੀਜ਼ਲ ਦੀ। ਡੀਜ਼ਲ ਕਾਫੀ ਵੱਡੀ ਮਾਤਰਾ 'ਚ ਇੱਥੇ ਲੱਗਣਾ ਵਾ ਜੀ। ਹੁਣ ਵੀਰ ਮੇਰੇ ਜਿਹਨੇ ਆਉਣਾ ਵਾ, ਉਹ ਡੀਜ਼ਲ ਡੀਜ਼ਲ ਦੀ ਸੇਵਾ ਕਰੇ ਇੱਥੇ ਆਣ ਕੇ, ਮਿੱਟੀ ਦੀ ਸੇਵਾ ਕਰੇ ਲਾਗੋਂ ਜੇ ਕਿਸੇ ਨੇ ਕਰਨੀ ਹੈ ਤੇ।
ਬਿਲਕੁਲ, ਇਹ ਗੱਲ ਪਹੁੰਚਣੀ ਜ਼ਰੂਰੀ ਹੈ ਕਿ ਡੀਜ਼ਲ ਦੀ ਸੇਵਾ ਕੀਤੀ ਜਾਵੇ। ਜੋ ਲੋੜ ਹੈ ਜਿਨ੍ਹਾਂ ਚੀਜ਼ਾਂ ਦੀ, ਉਹ ਪਹੁੰਚਣੀ ਚਾਹੀਦੀ ਹੈ ਲੋਕਾਂ ਤੱਕ। ਇਹ ਨਹੀਂ ਹੋਣਾ ਚਾਹੀਦਾ ਕਿ ਟਮਾਟਰ ਪਿਆਜ਼ ਪਹੁੰਚ ਰਹੇ ਜੋ ਯੂਜ਼ ਵੀ ਨਹੀਂ ਕਰ ਸਕਦੇ। ਤੁਸੀਂ ਰੋਜ਼ ਆ ਰਹੇ ਹੋ, ਹਰ ਇੱਕ ਘਰ ਤੱਕ ਪਹੁੰਚਾ ਰਹੇ ਹੋ ਸਾਰੇ ਲੋਕਾਂ ਨੂੰ। ਤੁਸੀਂ ਅਹ, ਕਿਸ ਤਰੀਕੇ ਇਹਨਾਂ ਬਾਈ ਤੇਈ ਦਿਨਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ, ਕਿਸ ਤਰ੍ਹਾਂ ਦੇ ਦਰਦ ਹੈ ਲੋਕਾਂ ਦੇ?
ਮੇਰੇ ਦਰਦ ਤੇ ਮੈਡਮ ਜੀ ਬਹੁਤ ਜ਼ਿਆਦਾ ਸੀ। ਅੱਜ ਕੱਲ੍ਹ ਘਰਾਂ 'ਚ ਕੋਈ ਚੀਜ਼ ਬਣਦੀ ਹਨ ਕਿ ਜਿਹੜੇ ਸਾਡੇ ਮਕਾਨ ਪਹਿਲਾਂ ਤੇਈ 'ਚ ਵੀ ਢਹਿ ਗਏ ਆ, ਉੱਨੀ 'ਚ ਵੀ ਢਹਿ ਗਏ, ਮਾੜੇ ਮੋੜੇ ਖੜੇ ਕੀਤੇ ਉਹ ਵੀ ਢਹਿ ਗਏ ਉਨਕੀ। ਆਮ ਜ਼ਿਆਦਾ ਮੀਂਹ ਨੇ ਨੁਕਸਾਨ ਕੀਤਾ। ਮੀਂਹ ਨੇ ਛੱਤਾਂ ਲੀਕ ਕਰ ਗਈਆਂ, ਬਾਲੇ ਵਿੰਗੇ ਹੋ ਗਏ, ਛੱਤਾਂ ਢਹਿ ਗਈਆਂ। ਮੀਂਹ ਨੇ ਜ਼ਿਆਦਾ ਨੁਕਸਾਨ, ਜੋ ਹਵਾ ਚੱਲਦੀ ਆ, ਹਨੇਰੀ ਚੱਲਦੀ, ਉਹਨੇ ਛੱਲਾਂ ਨੇ ਨੀਆਂ ਕੱਢਤੀਆਂ। ਇਹ ਤੋਂ ਕੋਈ ਦਸ ਪੰਦਰਾਂ ਮਕਾਨ ਢਹਿ ਗਏ, ਲੋਕਾਂ ਘਰ ਹੀ ਨਿ- ਨਿਸ਼ਾਨ ਨਹੀਂ ਰਹਿ ਗਏ ਜੀ।
ਇਹ ਗੁਰਦੁਆਰਾ ਸਾਹਿਬ ਵਿੱਚ ਸਰੂਪ ਸੁਰੱਖਿਅਤ ਨੇ?
ਏਜੰਸੀ ਸੁਰੱਖਿਅਤ ਜੀ।
ਹੁਣ ਇਹੋ ਹੀ ਭੈਣ ਭਰਾ ਬੇਨਤੀ ਆ, ਹੁਣ ਸਾਨੂੰ ਰਾਸ਼ਨ ਦੀ ਨਹੀਂ ਲੋੜ ਆ। ਪੰਦਰਾਂ ਵੀਹਾਂ ਦਿਨਾਂ ਪਾਣੀ ਥੱਲੇ ਹੋਊਗਾ, ਉਹਦੀ ਸਾਨੂੰ ਤੇਲ ਦੀ ਲੋੜ ਪੈਣੀ, ਡਾਈ ਖਾਦ ਦੀ ਲੋੜ ਪੈਣੀ ਤੇ ਬੀਜ ਦੀ ਖਾਦ ਪੈਣੀ। ਹੋਰ ਸਾਨੂੰ ਕਿਸੇ ਚੀਜ਼ ਦੀ ਨੀ ਲੋੜ। ਮਿੱਟੀ ਵੀ ਕੋਈ ਭੈਣ ਭਰਾ ਦੂਰੋਂ ਕੋ ਨਾ ਲਿਆਵੇ, ਕਿਉਂ ਮਿੱਟੀ ਸਾਡੀ ਲੱਗ ਆਪਦੀ ਵਾਰ ਹੋ ਜਾਣੀ ਆ। ਸਾਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਆ ਜੀ।
ਇੱਕ ਵਾਰੀ ਨਾ ਤੁਸੀਂ ਆਪਣਾ ਨੰਬਰ ਬੋਲ ਦਿਓ ਇਹ- ਇੱਥੇ ਸਕ- ਇਹ ਬੋਲ ਦਿਓ ਤਾਂ ਕਿ ਜੋ ਲੋਕ ਸੁਣ ਰਹੇ ਹੈ ਉਹ ਤੁਹਾਡੇ ਨੰਬਰ ਤੇ ਕੰਟੈਕਟ ਕਰਕੇ ਜੋ ਲੋੜ ਹੈ ਉਹ ਤੁਹਾਡੇ ਨਾਲ ਗੱਲ ਕਰ ਸਕਣ, ਜਾਂ ਫਿਰ ਕੁਝ ਲੋਕ ਪੈਸੇ ਵੀ ਪਾ ਰਹੇ ਨੇ, ਉਹ ਵੀ ਮਦਦ ਕਰ ਸਕਣ।
ਲੈ ਜੀ। ਹਾਂਜੀ, ਸਾਡਾ ਨੰਬਰ ਅਠਾਨਵੇਂ ਸੱਤ ਬਿਆਸੀ ਤੇ ਗਿਆਰਾਂ ਇੱਕ ਸੌ ਤਰੇਹਠ।
ਇੱਕ ਵਾਰ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਬਿਆਸੀ ਗਿਆਰਾਂ ਇੱਕ ਤਰੇਹਠ।
ਗਿਆਰਾਂ ਇੱਕ ਤਰੇਹਠ।
ਹਾਂਜੀ।
ਠੀਕ ਹੈ ਜੀ, ਤੁਸੀਂ ਨੰਬਰ ਸੁਣ ਲਿਆ ਹੋਣਾ ਤੇ ਤੁਸੀਂ ਜੋ ਵੀ ਮਦਦ ਪਹੁੰਚਾਉਣਾ ਚਾਹੁੰਦੇ ਹੋ, ਲੋਕਾਂ ਨਾਲ ਗੱਲ ਕਰਕੇ ਉਹਨਾਂ ਤੱਕ ਉਹ ਮਦਦ ਪਹੁੰਚਾਓ। ਇਹ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਚੀਜ਼ ਤੁਸੀਂ ਪਹੁੰਚਾਓ।